ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ بیوی ਦੇ ਨਾਲ ਉਹ ਦਿਨ 50 ਗੱਡੀਆਂ ਸੀ ਦੋ ਬੱਸਾਂ ਵੀ ਸੀ ਪਿੱਛੇ ਔਰਤਾਂ ਦੀ 50 ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕਨਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋਈ ਪੈ ਗਿਆ ਉਹ 220 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ ਚ ਫੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕਾਂ ਕੋਲ ਪਰ ਉਹ ਇਹਨਾਂ ਤੇ ਦਰਸ਼ਨ ਕਰਨਾ ਆ। ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਨ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਦੇ ਹਾਂ। ਬਟ ਉਹਨਾਂ ਕੋਈ ਚੀਫ ਮਿਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ? ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਂਬੂਲੈਂਸ ਚੱਲਦੀ ਹੈ ਜੀ। ਘੱਟ ਤੋਂ ਘੱਟ 250 ਬੰਦਾ ਪੁਲਿਸ ਤੇ ਚੱਲਦਾ। ਇਥੇ ਡਕੇਟੀ ਦਿਨ ਦਿਹਾੜੇ ਹੋ ਜੇ ਤੇ ਸਵੇਰੇ ਡਾਕਾ ਵੱਜਾ ਤੇ ਸ਼ਾਮ ਤੱਕ ਇਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ بیوی ਦੇ ਨਾਲ ਉਹ ਦਿਨ 50 ਗੱਡੀਆਂ ਸੀ ਦੋ ਬੱਸਾਂ ਵੀ ਸੀ ਪਿੱਛੇ ਔਰਤਾਂ ਦੀ 50 ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕਨਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਣਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋ ਪੈ ਗਿਆ ਉਹ 220 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ ਚ ਫੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਪਰ ਉਹਨਾਂ ਦੇ ਦਰਸ਼ਨ ਕਰਨ ਆਏ ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਣ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਦੇ ਹਾਂ ਬਟ ਉਹਨਾਂ ਕੋਈ ਚੀਫ ਮਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਂਬੂਲੈਂਸ ਚੱਲਦੀ ਹੈ ਜੀ ਘੜ ਤੋਂ ਘੜ 250 ਬੰਦਾ ਪੁਲਿਸ ਤੇ ਚੱਲਦਾ ਹੈ ਇਥੇ ਡਕੇਟੀ ਦਿਨ ਦਿਹਾੜੇ ਹੋ ਜਾਂਦੇ ਸਵੇਰੇ ਡਾਕਾ ਵੱਜਾ ਤੇ ਸ਼ਾਮ ਤੱਕ ਇੱਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ بیوی ਦੇ ਨਾਲ ਉਹ ਦਿਨ 50 ਗੱਡੀਆਂ ਸੀ ਦੋ ਬੱਸਾਂ ਵੀ ਸੀ ਪਿੱਛੇ ਔਰਤਾਂ ਦੀ 50 ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕਨ ਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋਈ ਪੈ ਗੇ ਉਹ 220 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ ਚ ਫੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਪਰ ਹੋਏ ਨੇ ਤੇ ਦਰਸ਼ਨ ਕਰਨਾ ਆ ਜੀ ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਣ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਦੇ ਹਾਂ ਬਟ ਉਹਨਾਂ ਕੋਈ ਚੀਫ ਮਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਂਬੂਲੈਂਸ ਚੱਲਦੀ ਹੈ ਜੀ ਘਰ ਤੋਂ ਘਰ 250 ਬੰਦਾ ਪੁਲਿਸ ਤੇ ਚੱਲਦਾ ਹੈ ਇਥੇ ਡਕੇਤੀ ਦਿਨ ਦਿਹਾੜੇ ਹੋ ਜਾਂਦੇ ਸਵੇਰੇ ਡਾਕਾ ਵੱਜਾ ਤੇ ਸ਼ਾਮ ਤੱਕ ਇੱਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ